ਮੇਰਾ ਨਾਮ ਡਾਕਟਰ ਰਾਜੇਸ਼ ਜਿੰਦਲ ਹੈ। ਮੈਂ ਕਾਰਡੀਓਲੋਜਿਸਟ ਹਾਂ, ਜਿੰਦਲ ਹਾਰਟ ਇੰਸਟੀਚਿਊਟ ਇਨਫਰਟੀਲਿਟੀ ਸੈਂਟਰ। ਬੇਸਿਕਲੀ ਜਿਹੜਾ ਅੱਜ ਸਾਰੇ ਆਪਾਂ ਇਕੱਠੇ ਹੋਏ ਹਾਂ, ਇਹ ਜਿਹੜਾ ਅਸੀਂ ਕੱਲ੍ਹ ਇੱਕ ਪ੍ਰੋਸੀਜਰ ਕੀਤਾ ਹੈ ਪੇਸ਼ੈਂਟ ਦੇ ਵਿੱਚ, 65 ਈਅਰ ਓਲਡ ਲੇਡੀ ਹੈ, ਤਾਂ ਉਹਨਾਂ ਨੂੰ ਪੇਸਮੇਕਰ ਦੀ ਲੋੜ ਸੀਗੀ। ਉਨਕੇ ਪਹਿਲਾਂ ਉਹਨਾਂ ਨੂੰ ਬ੍ਰੈਸਟ ਕੈਂਸਰ ਸੀਗਾ, ਤਾਂ ਉਨਕੀ ਰਾਈਟ ਬ੍ਰੈਸਟ ਰਿਮੂਵ ਹੋਈ ਹੋਈ ਹੈ। ਤੁਸੀਂ ਪਹਿਲਾਂ ਜਿਹੜਾ ਨਾਰਮਲ ਕਨਵੈਨਸ਼ਨਲ ਪੇਸਮੇਕਰ ਹੈ, ਜਿਹੜਾ ਆਪਾਂ ਕਾਲਰ ਬੋਨ ਦੇ ਥੱਲੇ ਪਾਉਂਦੇ ਹਾਂ, ਉਹ ਅਸੀਂ ਟਰਾਈ ਕੀਤਾ ਸੀਗਾ 3 ਦਿਨ। ਜਦੋਂ ਅਸੀਂ ਕਰ ਰਹੇ ਸੀ, ਸਾਨੂੰ ਪਤਾ ਲੱਗਿਆ ਵੀ ਉਹਨਾਂ ਦੀ ਆਹ ਜਿਹੜੀ ਨਾੜੀ ਹੈਗੀ ਲੈਫਟ ਸਬਕਲੇਵੀਅਨ ਬੰਦ ਹੈਗੀ ਹੈ। ਤਾਂ ਆਹ ਨਾੜੀ ਬੰਦ ਹੈਗੀ ਹੈ, ਇੱਧਰ ਦੀ ਪਾ ਨਹੀਂ ਸਕਦੇ, ਤਾਂ ਫਿਰ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਬਚਿਆ। ਤਾਂ ਐਸੇ ਪੇਸ਼ੈਂਟ 'ਚ ਦੋ ਹੀ ਆਪਸ਼ਨ ਹੁੰਦੇ ਆ, ਜਾਂ ਤਾਂ ਓਪਨ ਹਾਰਟ ਸਰਜਰੀ ਕਰਕੇ ਪੇਸਮੇਕਰ ਲਗਾਓ। Open heart surgery is a big procedure ਔਰ ਕੈਂਸਰ ਪੇਸ਼ੈਂਟ ਜਿਨ੍ਹਾਂ ਦੀ ਪਹਿਲਾਂ ਕੀਮੋ ਹੋਈ ਹੋਈ ਹੈ, ਰੇਡੀਏਸ਼ਨ ਹੋਈ ਹੋਈ ਹੈ, ਉਹਨਾਂ ਦੀ ਓਪਨ ਹਾਰਟ ਸਰਜਰੀ ਵੀ ਕੋਈ ਬਾਹਲੀ ਆਸਾਨ ਨਹੀਂ ਹੁੰਦੀ। ਤਾਂ ਫਿਰ ਇਹ ਨਿਊ ਟੈਕਨੋਲੋਜੀ ਹੈਗੀ ਹੈ। ਫਿਰ ਮੈਂ ਇਹ ਫੈਮਿਲੀ ਨਾਲ ਡਿਸਕਸ ਕੀਤੀ ਵੀ ਲੀਡਲੈਸ ਪੇਸਮੇਕਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਐਸਾ ਕਹਿ ਲਓ ਗਰਾਊਂਡ ਬ੍ਰੇਕਿੰਗ ਇੱਕ ਇਨੋਵੇਸ਼ਨ ਹੈ। ਇਹ 'ਚ ਹੁੰਦਾ ਕੀ ਹੈ, ਇੱਥੋਂ ਦੀ ਜਿਹਦਾ ਐਂਜੀਓ ਕਰਦੇ ਆ, ਇੱਥੋਂ ਦੀ ਗਰੋਇਨ ਦੇ ਵਿੱਚੋਂ ਹੀ ਵੇਨ ਦੇ ਵਿੱਚ ਦੀ ਜਾ ਕੇ ਹਾਰਟ ਦੇ ਵਿੱਚ ਇੱਕ ਛੋਟਾ ਜਿਹਾ ਪੈਨਸਿਲ ਟਾਈਪ ਦਾ ਪੈਨਸਿਲ ਸੈੱਲ ਹੁੰਦਾ ਨਾ ਜਿਹੜਾ ਛੋਟਾ, ਛੋਟੇ ਵਾਲਾ ਪੈਨਸਿਲ ਸੈੱਲ, ਉਹ ਤੋਂ ਵੀ 70% ਸਾਈਜ਼ ਦਾ ਡਿਵਾਈਸ ਹੁੰਦਾ, ਕੈਪਸੂਲ ਹੁੰਦਾ ਇੱਕ, ਜਿਹਦੇ ਵਿੱਚ ਬੈਟਰੀ ਹੁੰਦੀ ਹੈ। ਉਹਨੂੰ ਜਾ ਕੇ ਹਾਰਟ ਦੇ ਵਿੱਚ ਅਸੀਂ ਫਿਕਸ ਕਰ ਦਿੰਦੇ ਹਾਂ। ਫਿਕਸ ਕਰਕੇ ਬਾਹਰ ਆ ਜਾਂਦੇ ਹਾਂ, ਇੱਥੇ ਬੰਦ ਕਰ ਦਿੰਦੇ ਹਾਂ, ਸ਼ਾਮ ਨੂੰ ਪੇਸ਼ੈਂਟ ਘਰ ਚਲਾ ਜਾਂਦਾ ਹੈ। ਕੋਈ ਇੰਸੀਜ਼ਨ ਨਹੀਂ, ਕੋਈ ਪਾਕਟ ਨਹੀਂ ਬਣਾਉਣੀ, ਕੁਛ ਨਹੀਂ। ਸੋ ਦੇ ਲੀਡਲੈਸ ਪੇਸਮੇਕਰ ਕਿਤੇ ਫੈਮਿਲੀ ਐਗਰੀ ਕਰ ਗਈ, ਫਿਰ ਕੱਲ੍ਹ ਬੇਸਿਕਲੀ ਉਹ ਪੰਜਾਬ ਦੇ ਵਿੱਚ ਹੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਐਬਟ AVEIR pacemaker ਹੈ। ਔਰ ਖਾਸ ਗੱਲ ਹੈਗੀ, ਬੜੀ ਲੌਂਗ ਬੈਟਰੀ ਲਾਈਫ ਹੈ, 20 ਇਅਰਸ ਦੇ ਕਰੀਬ ਇਹਦੀ ਬੈਟਰੀ ਲਾਈਫ ਹੈਗੀ ਹੈ। ਪਲੱਸ ਹੋਰ ਵੀ ਬੜੇ ਬੜੇ ਸਾਰੇ ਫਾਇਦੇ ਹੈਗੇ ਆ ਇਹਦੇ। ਪਹਿਲਾਂ ਵੀ ਲੀਡਲੈਸ ਪੇਸਮੇਕਰ ਲੱਗੇ ਹੈਗੇ ਆ, ਮਤਲਬ ਲੱਗਦੇ ਆ ਰਹੇ ਕਈ ਸਾਲਾਂ ਤੋਂ, ਬਟ ਇਹ ਜੋ ਨਿਊ ਟੈਕਨੋਲੋਜੀ ਆਈ ਹੈ, it has got lot of advantages over the previous one in terms of battery life, in terms of safety, in terms of active fixation. ਔਰ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਜਿਹੜਾ ਪਹਿਲਾਂ ਪੇਸਮੇਕਰ ਲੱਗਦੇ ਸੀ, ਉਹ ਇੱਕ ਵਾਰ ਲੱਗ ਗਿਆ, ਉਹਨੂੰ ਅਸੀਂ ਵਾਪਸ ਰਿਟਰੀਵ ਨਹੀਂ ਕਰ ਸਕਦੇ। ਇਸ ਪੇਸਮੇਕਰ ਨੂੰ ਅਸੀਂ ਵਾਪਸ ਕੱਢ ਵੀ ਸਕਦੇ ਹਾਂ। ਕੱਲ੍ਹ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੁਛ ਕੋਈ ਵੀ ਇਸ਼ੂਜ਼ ਹੈਗਾ, ਇਹ ਰਿਟਰੀਵੇਬਲ ਹੈ। ਤਾਂ ਬਹੁਤ ਸਾਰੇ ਫਾਇਦੇ ਹੈ ਇਹਦੇ। ਤਾਂ 3 ਮਹੀਨੇ ਪਹਿਲਾਂ ਹੀ ਲਾਂਚ ਹੋਇਆ ਇੰਡੀਆ ਦੇ ਵਿੱਚ ਤੇ ਪੰਜਾਬ 'ਚ ਪਹਿਲਾਂ ਹੈ। ਇਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਸੀਗਾ।
ਸਰ, ਇਹਦੇ ਨਾਲ ਕੋਈ ਪੇਸ਼ੈਂਟ ਨੂੰ ਤਕਲੀਫ ਜਾਂ ਕੋਈ ਕਿਸੇ
ਇਹ ਬੇਸਿਕਲੀ ਤਕਲੀਫ ਨਾ ਹੋਣ ਵਾਸਤੇ ਚੀਜ਼ ਬਣੀ ਹੈ। ਇੱਥੇ ਆਪਾਂ ਤਾਂ ਫਿਰ ਟਾਂਕੇ ਲੱਗਣੇ ਆ, ਇੰਨਾ ਕੱਟ ਲੱਗਦਾ ਹੈਗਾ, ਪਾਕਟ ਬਣਾਉਂਦੇ ਆ, ਡਿਵਾਈਸ ਪਾਉਂਦੇ ਆ, ਵਾਇਰਸ ਜਿਹੜੀਆਂ ਹਾਰਟ 'ਚ ਜਾਂਦੀਆਂ। ਇਹ ਤਾਂ ਬੜਾ ਸਿੰਪਲ ਪ੍ਰੋਸੀਜਰ ਹੈ। ਇੱਥੇ ਛੋਟਾ ਜਿਹਾ ਕੱਟ ਲੱਗਣਾ, ਕੋਈ ਬੇਹੋਸ਼ੀ ਨਹੀਂ ਹੈਗੀ, ਕੋਈ ਟਾਂਕਾ ਨਹੀਂ। ਇੱਥੇ ਛੋਟਾ ਜਿਹਾ ਜਦੋਂ ਐਂਜੀਓ ਕਰਦੇ ਆ, ਨੀਡਲ ਜਿੰਨਾ ਕੱਟ ਲੱਗਣਾ ਹੈ ਤੇ ਪੇਸਮੇਕਰ ਅੰਦਰ ਪਾ ਕੇ ਬਾਹਰ ਆ ਜਾਣਾ ਹੈ, ਮੁੜ ਕੇ ਸਾਰਾ ਕੁਝ।
ਪਹਿਲਾਂ ਵਾਲੇ ਨਾਲੋਂ ਇਹ ਕਿੰਨਾ ਕੁ ਮਹਿੰਗਾ ਤੇ ਕਿੰਨਾ ਕੁ ਐਕਸੈਂਸਿਵ?
ਇਹ ਕਾਸਟਲੀ ਹੈ। ਅਭੀ ਹਾਲੇ ਤਾਂ ਇਹਦੀ ਅਰਾਊਂਡ 12 ਲੱਖ ਦੇ ਕਰੀਬ ਸਿਰਫ ਪੇਸਮੇਕਰ ਦੀ ਕਾਸਟ ਹੈਗੀ ਹੈ।
ਬਾਕੀ ਥੋੜ੍ਹਾ ਬਹੁਤਾ ਖਰਚਾ ਉੱਪਰ ਲਗਾ ਲਓ ਤੁਸੀਂ ਇੰਪਲਾਂਟੇਸ਼ਨ ਦਾ। ਤੇ ਕਾਸਟ ਸਭ ਤੋਂ ਵੱਡਾ ਹਾਲੇ ਰੀਜ਼ਨ ਹੈ ਵੀ ਇਹ, ਹੋਰ ਵੀ ਕਈ ਸਾਰੇ ਰੀਜ਼ਨ, ਹਰ ਪੇਸ਼ੈਂਟ ਵਾਸਤੇ ਨਹੀਂ ਬਣਿਆ ਇਹ। ਇਹ ਸਿਰਫ ਉਹਨਾਂ ਪੇਸ਼ੈਂਟਾਂ ਵਾਸਤੇ ਹੀ ਬਣਿਆ ਫਿਲਹਾਲ ਜਿਨ੍ਹਾਂ ਨੂੰ ਬਾਕੀ ਪੇਸਮੇਕਰ ਕਨਵੈਨਸ਼ਨਲ ਅਸੀਂ ਨਹੀਂ ਲਗਾ ਸਕਦੇ। ਫੋਰ ਐਗਜ਼ਾਮਪਲ, ਇਸ ਪੇਸ਼ੈਂਟ ਨੂੰ ਇੱਥੇ ਬ੍ਰੈਸਟ ਕੈਂਸਰ ਹੈਗਾ, ਇੱਧਰਲੀ ਨਾੜੀ ਬੰਦ ਹੈ, ਕਈਆਂ ਦੀਆਂ ਦੋਨੇ ਨਾੜਾਂ ਬੰਦ ਹੁੰਦੀਆਂ, ਕਈਆਂ ਦੀ ਹਾਰਟ ਦੀ ਸ਼ੇਪ ਐਬਨੋਰਮਲ ਹੈ, ਜਮਾਂਦਰੂ ਹਾਰਟ ਦੀਆਂ ਪ੍ਰੋਬਲਮਸ ਹੈਗੀਆਂ ਜਿੱਥੇ ਕਿ ਅਸੀਂ ਨਹੀਂ ਪਹੁੰਚ ਸਕਦੇ ਉੱਥੇ ਨਾਰਮਲ ਰਸਤੇ ਦੇ ਥਰੂ, ਉਹਨਾਂ ਮਰੀਜ਼ਾਂ ਵਾਸਤੇ ਇਹ ਪੇਸ। ਜਾਂ ਕਿਸੇ ਦੇ ਇਨਫੈਕਸ਼ਨ ਹੋ ਗਿਆ, ਇੱਧਰ ਵੀ ਇਨਫੈਕਸ਼ਨ ਹੋ ਗਿਆ, ਕਈਆਂ ਦਾ ਦੋਨਾਂ ਪਾਸੇ ਇਨਫੈਕਸ਼ਨ ਹੋ ਜਾਂਦੀ ਹੈ। ਹੁਣ ਦੋਨਾਂ ਪਾਸੇ ਇਨਫੈਕਸ਼ਨ ਹੋ ਗਈ ਤਾਂ ਕੀ ਕਰੋਗੇ? ਹੋਰ ਲਾਉਣ ਨੂੰ ਥਾਂ ਨਹੀਂ ਬਚੀ। ਤਾਂ ਉਹਨਾਂ ਪੇਸ਼ੈਂਟਾਂ ਵਾਸਤੇ ਤਾਂ ਇਹ ਇੱਕ ਤਰ੍ਹਾਂ ਦਾ ਐਂ ਕਹਿ ਲਓ ਵੀ ਸੰਜੀਵਨੀ ਬੂਟੀ ਹੈ।
ਡਾਕਟਰ ਸਾਹਿਬ, ਇਹ ਪਹਿਲਾਂ ਲਗਾਇਆ, ਲੱਗਦਾ ਵੀ ਕੰਮ ਜਿਵੇਂ ਤੁਸੀਂ ਪਹਿਲਾਂ ਕੰਮ ਕੀਤਾ ਹੈਗਾ, ਪੇਸ਼ੈਂਟ ਦਾ ਸਟੇਬਲ ਹੈਗਾ?
ਕਿੰਨਾ ਕੁ ਟਾਈਮ ਦਾ?
ਪੇਸ਼ੈਂਟ ਬਿਲਕੁਲ ਸਟੇਬਲ ਹੈ ਜੀ। ਹਾਂ, ਪੇਸ਼ੈਂਟ ਬਿਲਕੁਲ ਸਟੇਬਲ ਹੈ। ਪਹਿਲਾਂ ਲੀਡਲੈਸ ਪੇਸਮੇਕਰ ਇਸ ਪਾਰਟਿਕੂਲਰ ਜਿਹੜਾ ਹੈਗਾ AVEIRA ਪਹਿਲਾ ਪਲਾਂਟ है। लीडलेस टेक्नोलॉजी तो इंडिया में आए हुए 3-4 साल हो गए हैं, तो पहले से लगते आ रहे हैं, बट ये क्योंकि न्यू डिवाइस है, बड़े सारे फ़ायदे है। बैटरी लाइफ बड़ी, ਪਹਿਲਾਂ ਵਾਲਾ 8-10 ਸਾਲ ਦੀ ਬੈਟਰੀ ਲਾਈਫ ਸੀਗੀ, ਇਹ 20 ਸਾਲ ਦੀ ਬੈਟਰੀ ਲਾਈਫ ਹੈ। ਇਹ ਰਿਟਰੀਵੇਬਲ ਹੈ, ਇਹ ਕੰਪਲਿਕੇਸ਼ਨ ਰੇਟਸ ਬੜੇ ਕਮ ਹੈ ਕਿਉਂਕਿ ਬੜਾ ਸੌਫਟ ਹੈ।
ਇਹਦੀ ਸਕਸੈਸ ਰੇਟ?
ਸੌਫਟ ਜਿਹੜੀ ਹੈਗੀ ਹੈ, ਇਹਦਾ ਜੋ ਡਿਲੀਵਰੀ ਕੈਥੇਟਰ ਹੈਗਾ ਬੜਾ ਸੌਫਟ ਹੈ। ਹਾਰਟ ਦੇ ਅੰਦਰ ਜਾ ਕੇ ਦੱਬਣਾ ਨਹੀਂ ਪੈਂਦਾ ਸਾਨੂੰ, ਹਾਰਟ ਨਾਲ ਸਿਰਫ ਟੱਚ ਹੀ ਕਰਨਾ ਹੈ। ਪਹਿਲਾਂ ਵਾਲੇ ਨੂੰ ਥੋੜ੍ਹਾ ਜਿਹਾ ਪ੍ਰੈਸ ਕਰਨਾ ਪੈਂਦਾ ਸੀਗਾ, ਇੱਥੇ ਸਿਰਫ ਨਾਲ ਜਾ ਕੇ ਉਹਨੂੰ ਟੱਚ ਕਰਨਾ ਹੈ। ਤੇ ਸਕਰੂ ਹੁੰਦਾ, ਪਹਿਲਾਂ ਵਾਲਾ ਸਕਰੂ ਨਹੀਂ ਹੁੰਦਾ ਸੀਗਾ, ਪਹਿਲਾਂ ਵਾਲੇ 'ਚ ਸਪਰਿੰਗਸ ਹੁੰਦੇ ਸੀਗੇ। तो ये ਕਾफ़ੀ ਸਾਰੀ ਐਡਵਾਂਸਮੈਂਟਸ ਹੋਈ ਹੈ ਪ੍ਰੀਵੀਅਸ ਟੈਕਨੋਲੋਜੀ ਤੇ।
ਪ੍ਰੋਸੈਸਿੰਗ ਟਾਈਮ ਕਿੰਨਾ ਕੁ ਹੈ ਸਰ?
ਪ੍ਰੋਸੈਸਿੰਗ ਮਤਲਬ?
ਟਾਈਮ ਕਿੰਨਾ ਲੱਗਦਾ ਇੱਥੇ ਮਤਲਬ ਪ੍ਰੋਸੀਜਰ?
ਟੋਟਲ ਪ੍ਰੋਸੀਜਰ ਤੇ 40 ਮਿੰਟ ਲੱਗਦੇ,
ਹਾਂਜੀ ਹਾਂਜੀ। ਸਾਰੇ।
40 ਮਿੰਟ।
ਇਹ ਹਜੇ ਤੱਕ ਸਕਸੈਸ ਰੇਟ ਇਹਦਾ ਕੁਛ?
199.9% ਸਕਸੈਸ ਰੇਟ। 0.1% ਤੁਸੀਂ ਕਹਿ ਸਕਦੇ ਹੋ ਕੋਈ ਪ੍ਰੋਸੀਜਰ ਚ ਨਾ ਕਰ ਸਕੀਏ ਅਸੀਂ। मेरा तो खैर मैंने तो पहला केस किया है, मैं तो ओवरऑल जो वर्ल्ड वाइड डाटा बता रहा हूँ आपको, वर्ल्ड में जो जो केसेस हुए हैं। इंडिया में भी अभी केसेस, क्योंकि 3 महीने पहले आई है डिवाइस, तो अभी चल रहे हैं, जगह जगह हो रहे हैं जहाँ जहाँ पे इसकी ज़रूरत है। हर पेशेंट को तो ये लगाना नहीं है क्योंकि महंगा बहुत है। जिस पेशेंट को रियल में इसकी ज़रूरत है उसी को लगाना है।
ਇਹ ਮੇਡ ਇਨ ਇੰਡੀਆ ਨਹੀਂ ਹੈ?
नहीं, ये तो एबट कंपनी का है, यूएस कंपनी है।
Doctor Sahib, is it
भगवान चाहे कि इंडिया में जल्दी बनने शुरू हो जाए।
MRI compatible?
It's MRI compatible, yes. It is MRI compatible. That's a very good question. It's an MRI compatible. आजकल सारी डिवाइसेस MRI compatible are.